ਇੰਡੀਆ ਵਾਲੀ ਆਕੜ ਉੱਥੇ ਛੱਡ ਕੇ ਆ ਗਏ ਆਂ, ਜੱਟ ਹੋਣ ਦੀ ਹਉਮੈ ਦਿਲ ਚੋਂ ਕੱਢ ਕੇ ਆ ਗਏ ਆਂ। ਭਾਂਡੇ ਆਪੇ ਮਾਂਜੀ ਦੇ ਆਪ ਪਕਾਈ ਖਾ ਕੇ, ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਕਾਇਦਾ ਅਤੇ ਕਾਨੂੰਨ ਵੀ ਸਿੱਖਣਾ ਪੈਂਦਾ ਏ ਯਾਰੋ, ਪਾਸ ਹੋਣ ਲਈ ਪੜ੍ਹਨਾ ਲਿਖਣਾ ਪੈਂਦਾ ਏ ਯਾਰੋ। ਕਾਇਦਾ ਅਤੇ ਕਾਨੂੰਨ ਵੀ ਸਿੱਖਣਾ ਪੈਂਦਾ ਏ ਯਾਰੋ, ਪਾਸ ਹੋਣ ਲਈ ਪੜ੍ਹਨਾ ਲਿਖਣਾ ਪੈਂਦਾ ਏ ਯਾਰੋ। ਇੰਡੀਆ ਵਾਲੇ ਗੁੱਸਾ ਕਰਦੇ ਫੋਨ ਨੀ ਕੀਤਾ ਜਾ ਕੇ, ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਸੋਚਿਆ ਸੀ ਕਿ ਲੋਕ ਬਾਹਰਲੇ ਰੁੱਖੇ ਹੋਣੇ ਆ, ਪੈਸਾ ਅਤੇ ਪੋਜੀਸ਼ਨ ਦੇ ਲਈ ਭੁੱਖੇ ਹੋਣੇ ਆ। ਸੋਚਿਆ ਸੀ ਕਿ ਲੋਕ ਬਾਹਰਲੇ ਰੁੱਖੇ ਹੋਣੇ ਆ, ਪੈਸਾ ਅਤੇ ਪੋਜੀਸ਼ਨ ਦੇ ਲਈ ਭੁੱਖੇ ਹੋਣੇ ਆ। ਔਖੇ ਵੇਲੇ ਕੰਮ ਆ ਗਏ ਦੇਖਿਆ ਫੋਨ ਲਗਾ ਕੇ, ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਉਹੀ ਪੰਜਾਬੀ ਵਿੱਚ ਸਰੀ ਦੇ ਸਾਊ ਹੋ ਗਏ ਨੇ, ਉਹਦੇ ਸੀ ਜੋ ਵੇਲੇ ਦੇਖ ਕਮਾਊ ਹੋ ਗਏ ਨੇ। ਉਹੀ ਪੰਜਾਬੀ ਵਿੱਚ ਸਰੀ ਦੇ ਸਾਊ ਹੋ ਗਏ ਨੇ, ਉੱਥੇ ਸੀ ਜੋ ਵੇਲੇ ਦੇਖ ਕਮਾਊ ਹੋ ਗਏ ਨੇ। ਨਾਰਾਂ ਵਾਲਿਆ ਕਰਜ਼ੇ ਲਾਉਣੇ ਮਿਹਨਤਾਂ ਨਾਲ ਕਮਾ ਕੇ, ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ। ਅਕਲ ਟਿਕਾਣੇ ਆ ਜਾਂਦੀ ਐ ਮੁਲਕ ਬਾਹਰਲੇ ਆ ਕੇ।